ਮੰਮੀ ਮੰਨ ਗਏ ਨੇ, ਪਰ ਉਹਨਾਂ ਦੀ ਇੱਕ ਸ਼ਰਤ ਹੈ।
ਸ਼ਰਤ? ਉਹ ਕੀ?
ਵੀ ਤੂੰ ਆਹ ਪੇਪਰਾਂ ਤੋਂ ਬਾਅਦ ਨਾ ਅੱਗੇ ਪੜਨ ਨੂੰ ਨਹੀਂ ਕਹੇਂਗੀ।
ਪਰ ਰਾਜ।
ਉਹ ਯਾਰ, ਮੈਂ ਮੰਮੀ ਨੂੰ ਪੇਪਰ ਦੇਣ ਲਈ ਮਨਾ ਲਿਆ ਨਾ, ਤੂੰ ਫੇਰ ਵੀ ਮੂੰਹ ਬਣਾਈ ਬੈਠੀ ਐ। ਪੇਪਰ ਦੇ ਤੇ ਖੁਸ਼ ਰਹਿ।
ਜਿਵੇਂ ਤੁਸੀਂ ਕਹੋ।
ਉਹ ਐਵੇਂ ਹੀ ਨਾ ਦੋਵੇਂ ਜਾਨੀਆਂ ਖੁਸ਼ ਰਿਹਾ ਕਰੋ, ਤੁਹਾਨੂੰ ਖੁਸ਼ ਦੇਖ ਕੇ ਮੈਂ ਵੀ ਖੁਸ਼ ਰਹਿਣਾ।
ਜਿਵੇਂ ਆਪਣੀ ਜਿੱਦ ਨਾਲ ਆਹ ਪੇਪਰ ਦੇ ਰਹੀ ਆ, ਅੱਗੇ ਵੀ ਪੜ੍ਹ ਲੇਂਗੀ।
ਸ਼ੈਲੀ, ਇੱਕ ਗਲਾਸ ਪਾਣੀ ਦਾ ਲਿਆ ਦੇ ਯਾਰ।
ਜੀ ਦੋ ਮਿੰਟ ਰੁਕ ਜਾਓ, ਹੁਣੇ ਲੈ ਕੇ ਆਈ।
ਆ ਪੜ੍ਹਾਈ ਨਾ ਬਾਅਦ ਚ ਕਰ ਲਈ, ਮੁੰਡਾ ਥੱਕਿਆ ਆਇਆ, ਪਾਣੀ ਦਾ ਗਲਾਸ ਲਿਆ ਦੇ ਪਹਿਲਾਂ।
ਕੋਈ ਨਹੀਂ ਮੰਮੀ, ਮੈਂ ਲੈ ਆਉਣਾ ਜਾ ਕੇ।
ਆਪੇ ਕਿਉਂ ਲੈ ਕੇ ਆਵੇਂਗਾ ਪੁੱਤ? ਤੂੰ ਇਹਦੇ ਲਈ ਇੰਨਾ ਕੁਝ ਕਰ ਰਿਹਾ, ਇਹ ਇੱਕ ਪਾਣੀ ਦਾ ਗਲਾਸ ਨਹੀਂ ਲਿਆ ਕੇ ਦੇ ਸਕਦੀ?
ਬੈਠੋ ਜੀ ਤੁਸੀਂ, ਮੈਂ ਹੁਣੇ ਲੈ ਕੇ ਆਈ ਪਾਣੀ। ਸਾਰੇ ਘਰ ਦੇ ਕੰਮ ਕਰਦੀ ਆ, ਫੇਰ ਵੀ ਮੈਨੂੰ ਟੋਂਚਾ ਮਾਰਦੇ ਨੇ। ਦੱਸ, ਜੇ ਮੈਂ ਆਹੀ ਕੁਛ ਕਰਦੀ ਰਹੂੰਗੀ, ਪੜੂੰਗੀ ਕਦੋਂ?
ਜੋ ਔਖੇ ਹੋ ਜਾਣਗੇ, ਜੋ ਔਖੇ ਹੋ ਜਾਣਗੇ।
ਫੇਰ ਤਾਂ ਮੈਂ ਹੋ ਗਈ ਪਾਸ। ਪਾਣੀ ਦੇ ਦਾਂ ਪਹਿਲਾਂ, ਪਾਸ ਕਿਵੇਂ ਹੋਊਂਗੀ? ਆ ਲਓ ਜੀ ਪਾਣੀ। ਨਾਲੇ ਜੇ ਕੁਛ ਹੋਰ ਚਾਹੀਦਾ ਨਾ, ਹੁਣੇ ਦੱਸ ਦੋ, ਹੁਣੇ ਲਿਆ ਦਿੰਨੀ ਆ ਮੈਂ।
ਉਹ ਕੀ ਗੱਲ, ਕੰਮਾਂ ਦਾ ਫਾਹਾ ਵੱਢਣਾ, ਅਖੇ ਹੁਣੇ ਲਿਆ ਦੂੰਗੀ।
ਮੰਮੀ, ਮੈਂ ਤਾਂ ਤਾਂ ਕਹਿਣੀ ਆ ਵੀ ਮੈਂ ਪੜ੍ਹਨਾ, ਜੇ ਨਾ ਪੜ੍ਹੀ ਫਿਰ ਪਾਸ ਕਿਵੇਂ ਹੋਊਂਗੀ?
ਅਰੇ ਰਾਜ ਤਾਂ ਕਹਿੰਦਾ ਸੀ ਪੇਪਰਾਂ ਦੀ ਫੁੱਲ ਤਿਆਰੀ ਕੀਤੀ ਹੋਈ ਆ, ਹੁਣ ਤੈਨੂੰ ਪੜਨ ਦੀ ਕੀ ਲੋੜ ਆ?
ਉਹ ਮੰਮੀ, ਉਹ ਪੜਨਾ ਪੈਂਦਾ ਹੈ, ਤਾਂ ਹੀ ਪੇਪਰ ਦਿੱਤੇ ਜਾਣਗੇ, ਬਿਨਾਂ ਤਿਆਰੀ ਤੋਂ ਕਿਵੇਂ ਪੇਪਰ ਦੇ ਦੂਗੀ?
ਮੈਨੂੰ ਨਾ ਤੂੰ ਬਾਹਲੀਆਂ ਮੱਤਾਂ ਨਾ ਦੇ, ਮੈਨੂੰ ਪਤਾ ਤੂੰ ਕਿੰਨਾ ਕੁ ਪੜ੍ਹਿਆ ਪੇਪਰਾਂ 'ਚ। ਬਾਹਲੇ ਨਾ ਦੰਦ ਜੇ ਨਾ ਪੜ, ਤਿਆਰੀ ਕਰ ਲੈ ਪੇਪਰਾਂ ਦੀ, ਕਿਤੇ ਸਾਡੀ ਨੱਕ ਵਢਾ ਕੇ ਰੱਖ ਦੇ। ਨਹੀਂ ਤਾਂ ਲੋਕਾਂ ਨੇ ਫੇਰ ਕਹਿਣਾ, ਨੂੰਹ ਤਾਂ ਪੜਨ ਨੂੰ ਕਹਿੰਦੀ ਸੀ, ਸੱਸ ਨੇ ਕੰਮ ਕਰਵਾ ਕਰਵਾ ਕੇ ਨਾ ਨੂੰਹ ਫੇਲ ਕਰਾਤੀ। ਜਦ ਕਿ ਕਹਾਣੀ ਤਾਂ ਸਾਰੀ ਉਲਟ ਆ, ਕੰਮ ਦਾ ਡੱਕਾ ਨਹੀਂ ਤੋੜਦੀ ਤੇ ਪੜਨ ਦੇ ਡਰਾਮੇ ਕਰਦੀ ਆ।
ਮੈਂ ਤਾਂ ਨਾ ਮੰਮੀ ਇੱਥੇ ਪੜ੍ਹਨਾ ਹੀ ਨਹੀਂ, ਮੈਂ ਤਾਂ ਦੂਸਰੇ ਕਮਰੇ 'ਚ ਜਾ ਕੇ ਪੜ੍ਹਦੀ ਆ।
ਉਹ ਮੰਮੀ ਬੈਠੀ ਸੀ, ਬੈਠੀ ਰਹਿਣ ਦਿੰਦੇ।
ਉੱਧਰ ਜਾ ਕੇ ਵਾਧੂ ਦੀ ਬਿਜਲੀ ਫੂਕੂਗੀ।
ਫਿਰ ਬੈਠੀ ਰਹਿੰਦੀ ਇੱਥੇ, ਮੈਂ ਕਿਹੜਾ ਉਹਨੂੰ ਕੁਝ ਗਲਤ ਕਿਹਾ? ਜੇ ਹੁਣ ਅਗਲੀ ਦੇ ਮਿਰਚਾਂ ਲੱਗਦੀਆਂ ਨੇ, ਇਹਦੇ 'ਚ ਮੈਂ ਕੀ ਕਰ ਸਕਦੀ ਆ?
ਉਹ ਛੱਡੋ ਮੰਮੀ, ਕਿਉਂ ਐਵੇਂ ਇੱਕ ਦੂਜੇ ਨੂੰ ਬੋਲੀ ਜਾਂਦੇ ਹੁੰਦੇ ਹੋ? ਕੁਛ ਨਿਕਲਣਾ ਇਹ ਗੱਲਾਂ ਚੋਂ? ਮੰਮੀ, ਮੈਂ ਤਾਂ ਆਈਂ ਕਹਿਣਾ ਸੀ ਵੀ ਪਿਆਰ ਨਾਲ ਰਿਹਾ ਕਰੋ, ਲੜਾਈ 'ਚ ਕੀ ਰੱਖਿਆ ਆ? ਨਾਲੇ ਤੁਸੀਂ ਚੈਨੀ ਕਿਉਂ ਉਤਾਰਤੀ? ਮੈਂ ਤੁਹਾਨੂੰ ਕਿਹਾ ਸੀ ਪਾਈ ਰੱਖਿਆ ਕਰੋ।
ਚੇਨੀ ਉਹ ਤਾਂ ਪੁੱਤ ਰਾਤ ਮੈਂ ਨਾ ਸੌਣ ਲੱਗੀ ਨੇ ਤਾਰਤੀ ਸੀ, ਉਹ ਮੇਰੇ ਕਮਰੇ 'ਚ ਪਈ ਹੋਊਗੀ ਸਰਾਣੇ ਥੱਲੇ। ਜਾਂ ਤੂੰ ਹੀ ਉੱਠ ਕੇ ਲਿਆ ਦੇ ਮੈਨੂੰ, ਮੈਂ ਪਾਈ ਲੈਣੀ ਆ।
ਲਿਆ ਦੇਣਾ ਮੰਮੀ ਜੀ। ਉਹ ਮੰਮੀ, ਚੈਨੀ ਨਹੀਂ ਹੈਗੀ ਸਰਾਣੇ ਸਰੂਣੇ ਥੱਲੇ।
ਬੇ ਉੱਥੇ ਹੀ ਹੋਊਗੀ, ਧਿਆਨ ਨਾਲ ਦੇਖ ਲੈ।
ਉਹ ਨਹੀਂ ਮੰਮੀ, ਹੈ ਨਹੀਂ ਇੱਥੇ।
ਹੈ ਨੀ ਗੀ? ਕਿੱਥੇ ਗਈ? ਧਿਆਨ ਨਾਲ ਦੇਖ, ਉੱਥੇ ਹੀ ਪਈ ਹੋਊਗੀ।
ਮੰਮੀ, ਮੈਂ ਤਾਂ ਪੂਰੇ ਧਿਆਨ ਨਾਲ ਦੇਖ ਲਿਆ, ਤੁਸੀਂ ਯਾਦ ਕਰੋ, ਕਿਤੇ ਹੋਰ ਤਾਂ ਨਹੀਂ ਰੱਖਤੀ।
ਤੂੰ ਧਿਆਨ ਨਾਲ ਦੇਖ ਉੱਥੇ, ਮੈਂ ਤਾਂ ਉੱਥੇ ਹੀ ਰੱਖੀ ਸੀ। ਪਰਾਂ ਹਟ ਤੋਂ, ਮੈਂ ਦੇਖਦੀ ਆ। ਹਾਏ, ਮੇਰੀ ਚੇਨੀ ਕਿੱਥੇ ਗਈ?
ਮੰਮੀ, ਕੋਈ ਨਹੀਂ, ਟੈਨਸ਼ਨ ਨਾ ਲਵੋ, ਤੁਸੀਂ ਰੱਖ ਕੇ ਕਿਤੇ ਭੁੱਲ ਗਏ ਹੋਵੋਗੇ, ਆ ਜਾਂਦੀ ਹੈ ਯਾਦ, ਬਹਿ ਕੇ ਸੋਚੋ।
ਹਾਂ ਪੁੱਤ, ਮੇਰੇ ਯਾਦ ਆਇਆ।
ਸ਼ੁਕਰ ਹੈ ਯਾਦ ਆ ਗਿਆ ਤੁਹਾਡੇ। ਕਿੱਥੇ ਪਈ ਹੈ?
ਪੁੱਤ, ਸਵੇਰੇ ਜਦੋਂ ਨਾ ਮੈਂ ਕੱਪੜੇ ਸੁੱਕਣੇ ਪਾਉਣ ਗਈ ਸੀ, ਉਦੋਂ ਬਾਅਦ ਸ਼ੈਲੀ ਨੇ ਮੇਰਾ ਕਮਰਾ ਸਾਫ਼ ਕੀਤਾ ਸੀ। ਹੋਵੇ ਨਾ ਹੋਵੇ, ਜ਼ਰੂਰ ਸ਼ੈਲੀ ਨੇ ਮੇਰੀ ਚੇਨੀ ਚੱਕੀ ਆ।
ਉਹ ਨਹੀਂ ਨਹੀਂ ਮੰਮੀ, ਸ਼ੈਲੀ ਨਹੀਂ ਇਹ ਕੰਮ ਕਰ ਸਕਦੀ।
ਕਿਉਂ ਨਹੀਂ ਕਰ ਸਕਦੀ? ਉਹ ਕੁਝ ਵੀ ਕਰ ਸਕਦੀ ਆ, ਉਹਦਾ ਮੈਨੂੰ ਪਤਾ, ਤੈਨੂੰ ਨਹੀਂ।
ਉਹ ਮੰਮੀ, ਉਹ ਕਿਉਂ ਚੱਕੂਗੀ? ਉਹਨੂੰ ਕੀ ਲੋੜ ਪਈ ਹੈ?
ਇਹ ਸਭ ਦਾ ਮੈਨੂੰ ਨਹੀਂ ਪਤਾ, ਮੈਨੂੰ ਤਾਂ ਇਹ ਪਤਾ ਵੀ ਉਹਦੀ ਅੱਖ ਤੀ ਮੇਰੀ ਚੇਨੀ ਤੇ। ਤੂੰ ਦੇਖਿਆ ਸੀ ਉਹਨੇ ਕਿਵੇਂ ਮੂੰਹ ਬਣਾਇਆ ਹੋਇਆ ਸੀ? ਉਹ ਮੇਰੇ ਕੋਲ ਤਾਂ ਉਹਨੇ ਇੱਕ ਦਿਨ ਨਹੀਂ ਚੇਨੀ ਰਹਿਣ ਦਿੱਤੀ, ਗਾਇਬ ਕਰਕੇ ਧਰਤੀ।
ਉਹ ਮੰਮੀ, ਮੈਂ ਕਿਹਾ ਨਾ, ਉਹ ਨਹੀਂ ਇਹੋ ਜਿਹਾ ਕੁਝ ਕਰ ਸਕਦੀ।
ਆਹੋ ਰਾਜ, ਤੈਨੂੰ ਹੁਣ ਮੇਰੇ ਤੇ ਕਿਉਂ ਯਕੀਨ ਹੋਣਾ? ਤੈਨੂੰ ਤਾਂ ਆਪਦੀ ਘਰ ਵਾਲੀ ਤੇ ਯਕੀਨ ਆ।
ਰੁਕ ਜਾਓ ਮੰਮੀ, ਮੈਂ ਪੁੱਛਦਾ ਜਾ ਕੇ। ਸ਼ੈਲੀ, ਸ਼ੈਲੀ, ਗੱਲ ਸੁਣੀ ਆ ਕੇ।
ਪੜਨ ਵੀ ਨਹੀਂ ਦਿੰਦੇ ਹੈਗੇ।
ਹਾਂਜੀ।
ਸ਼ੈਲੀ, ਤੂੰ ਮੰਮੀ ਦੀ ਚੈਨ ਦੇਖੀ ਐ?
ਕਿਹੜੀ ਚੈਨੀ?
ਦੇਖ ਤਾਂ ਸਹੀ ਕਿੱਡੀ ਚਲਾਕ ਬਣਦੀ ਆ। ਉਹ ਕੱਲ ਤੇਰੀ ਹੋਈ ਅੱਖ ਸੀ ਮੇਰੀ ਚੇਨੀ ਤੇ।
ਮੰਮੀ ਜੀ, ਮੈਂ ਕਿਉਂ ਰੱਖੂੰਗੀ ਤੁਹਾਡੀ ਚੈਨੀ ਤੇ ਅੱਖ?
ਕਿਉਂਕਿ ਤੂੰ ਨਾ ਮੇਰੇ ਤੋਂ ਜਲਦੀ ਆ ਵੀ ਰਾਜ ਨਾ ਮੇਰਾ ਤੇਰੇ ਨਾਲ ਵੱਧ ਕਰਦਾ।
ਰਾਜ, ਮੰਮੀ ਜੀ ਕੀ ਕਹਿ ਰਹੇ ਨੇ?
ਇਹ ਤਾਂ ਹੁਣ ਗੂੰਗਾ ਹੋ ਗਿਆ, ਤੂੰ ਸਿੱਧੀ ਹੋ ਕੇ ਦੱਸ ਦੇ ਮੈਨੂੰ ਮੇਰੀ ਚੇਨੀ ਕਿੱਥੇ ਰੱਖੀ ਐ ਤੈਂ?
ਮੈਂ ਕਿਹਾ ਨਾ, ਮੇਰੇ ਕੋਲ ਕੋਈ ਚੈਨੀ ਨਹੀਂ ਤੇ ਨਾ ਹੀ ਮੈਨੂੰ ਪਤਾ।
ਇਹਨੇ ਨਾ ਪੁੱਤ ਐ ਨਹੀਂ ਦੱਸਣਾ, ਇਹਦੇ ਕਮਰੇ ਦੀ ਤਲਾਸ਼ੀ ਲੈ।
ਮੰਮੀ।
ਕੀ ਮੰਮੀ? ਜੇ ਤੇਤੋਂ ਤਲਾਸ਼ੀ ਨਹੀਂ ਲਈ ਜਾਂਦੀ ਨਾ ਤਾਂ ਮੈਂ ਲੈਣੀ ਆ, ਕਿਉਂਕਿ ਮੈਨੂੰ ਪੂਰਾ ਯਕੀਨ ਆ ਵੀ ਇਹਨੇ ਚੇਨੀ ਚੱਕੀ ਆ।
ਨਹੀਂ ਮੰਮੀ, ਤੁਸੀਂ ਰੁਕੋ, ਮੈਂ ਕਰਦਾ ਇਹਦਾ ਕਮਰਾ ਚੈੱਕ।
ਰਾਜ, ਮੈਂ ਸੱਚ ਕਹਿ ਰਹੀ ਆ, ਮੈਂ ਨਹੀਂ ਦੇਖੀ ਮੰਮੀ ਦੀ ਚੈਨੀ ਤੇ ਨਾ ਹੀ ਮੈਂ ਚੱਕੀ ਆ। ਭਾਵੇਂ ਤੁਸੀਂ ਮੇਰਾ ਕਮਰਾ ਹੀ ਚੈੱਕ ਕਰ ਲਓ।
ਦੇਖ ਤਾਂ ਸਹੀ ਕਿਵੇਂ ਮਗਰਮੱਛ ਦੇ ਹੰਝੂ ਕੱਢਦੀ ਆ। ਉਹ ਤੇਰੀ ਇਹ ਨਟੰਕੀ ਇੱਥੇ ਨਹੀਂ ਚੱਲਣੀ ਵੀ ਥੋੜਾ ਜਿਹਾ ਤੂੰ ਨਾਟਕ ਕਰੇਂਗੀ ਤੇ ਅਸੀਂ ਤੇਰੇ ਕਮਰੇ ਦੀ ਤਲਾਸ਼ੀ ਨਹੀਂ ਲਵਾਂਗੇ। ਤੇਰੇ ਕਮਰੇ ਦੀ ਤਾਂ ਤਲਾਸ਼ੀ ਹੋ ਕੇ ਰਹੂਗੀ।
ਕਰ ਲਓ ਮੰਮੀ, ਮੈਂ ਕੁਛ ਨਹੀਂ ਕਹਿੰਦੀ।
ਆ ਜਾਓ ਮੰਮੀ, ਲਈਏ ਤਲਾਸ਼ੀ ਆਪਾਂ।
ਰਾਜ, ਆਹ ਦੇਖ, ਕਿਤੇ ਜਾਣ ਦੀ ਲੋੜ ਨਹੀਂ ਆਪਾਂ ਨੂੰ। ਉਹ ਚੇਨੀ ਦਾ ਇਹਦੇ ਕਿਤਾਬਾਂ ਦੇ ਵਿੱਚੋਂ ਹੀ ਨਿਕਲੀ ਆ। ਦੇਖਿਆ ਪੁੱਤ, ਕਿੱਡੀ ਸ਼ਾਤਰ ਦਿਮਾਗ ਨਿਕਲੀ ਐ ਇਹ। ਇਹਨੂੰ ਤਾਂ ਐ ਸੀ ਵੀ ਮੇਰਾ ਕਮਰਾ ਤਾਂ ਚੈੱਕ ਕਰ ਲੈਣਗੇ, ਕਿਤਾਬਾਂ ਨਹੀਂ ਕਿਸੇ ਨੇ ਚੈੱਕ ਕਰਨੀਆਂ। ਤਾਂ ਹੀ ਤਾਂ ਕਿਤਾਬਾਂ 'ਚ ਲੁਕੋਤੀ। ਉਹ ਕਿਤਾਬਾਂ ਨੂੰ ਵੀ ਤਾਂ ਹੀ ਨਾਲ ਨਾਲ ਚੱਕੀ ਫਿਰਦੀ ਆ।
ਨਹੀਂ ਮੰਮੀ ਜੀ, ਮੈਂ ਨਹੀਂ ਚੱਕੀ ਹੈਗੀ ਚੈਨੀ।
ਨਹੀਂ, ਤੇਰੀ ਸਾਰੀ ਸੱਚਾਈ ਤਾਂ ਸਾਹਮਣੇ ਆ ਗਈ, ਹਜੇ ਵੀ ਤੂੰ ਕਹਿੰਦੀ ਮੈਂ ਚੇਨੀ ਨਹੀਂ ਚੱਕੀ।
ਸ਼ੈਲੀ, ਮੈਨੂੰ ਤੇਰੇ ਤੋਂ ਬਿਲਕੁਲ ਵੀ ਇਹ ਉਮੀਦ ਨਹੀਂ ਸੀ।
ਜੀ ਮੈਂ ਸੱਚ ਕਹਿਣੀ ਆ, ਮੇਰਾ ਯਕੀਨ ਤਾਂ ਮੰਨੋ।
ਉਹ ਯਕੀਨ ਕੀ ਕਰਾਂ ਤੇਰੇ ਤੇ, ਸੱਚਾਈ ਤੇਰੀ ਸਾਹਮਣੇ ਆ ਗਈ। ਮੰਮੀ ਸੱਚ ਕਹਿੰਦੇ ਨੇ, ਤੂੰ ਨਾ ਮੰਮੀ ਤੋਂ ਖਾਰ ਖਾਨੀ ਐ। ਤੈਨੂੰ ਇਹ ਹੈ ਵੀ ਮੈਂ ਆਪਣੀ ਮਾਂ ਨੂੰ ਪੁੱਛਾਂ ਹੀ ਨਾ।
ਨਹੀਂ ਰਾਜ, ਮੈਂ ਇਹ ਕਿਉਂ ਚਾਹੂੰਗੀ
ਨਹੀਂ ਬਣਨੀ ਚਾਹੀਦੀ ਹੈ।
ਤੂੰ ਕੀ ਚਾਹੇਂਗੀ ਕੀ ਨਹੀਂ, ਇਹ ਤਾਂ ਸਾਨੂੰ ਅੱਜ ਪਤਾ ਲੱਗ ਹੀ ਗਿਆ। ਹੁਣ ਤਾਂ ਸੱਚ ਪੁੱਛੇ ਨਾ, ਮੈਂ ਤੇਰੇ ਨਾਲ ਵਿਆਹ ਕਰਾ ਕੇ ਪਛਤਾ ਰਿਹਾ। ਕਾਸ਼ ਮੈਂ ਤੇਰੇ ਨਾਲ ਵਿਆਹ ਹੀ ਨਾ ਕਰਾਉਂਦਾ।
ਮੈਂ ਕਹਿ ਰਹੀ ਹਾਂ ਨਾ, ਮੈਨੂੰ ਨਹੀਂ ਪਤਾ ਮੇਰੀਆਂ ਕਿਤਾਬਾਂ ਚ ਇਹ ਚੈਨੀ ਕਿੱਥੋਂ ਆਈ ਆ।
ਚੁੱਪ ਕਰ। ਤੇਰੇ ਪਿੱਛੇ ਮੈਂ ਆਪਣੀ ਮਾਂ ਨੂੰ ਮਨਾ ਰਿਹਾ ਸੀ ਵੀ ਤੂੰ ਪੜ੍ਹੇ ਲਿਖੇ, ਤੇਰੇ ਨਾਲ ਉਹ ਵਧੀਆ ਬੋਲੇ, ਤੇ ਤੂੰ ਕੀ ਕਰ ਰਹੀ ਐ ਸਾਡੇ ਘਰੇ ਚੋਰੀ?
ਹੁਣ ਮੈਂ ਕਿਵੇਂ ਯਕੀਨ ਦਿਵਾਵਾਂ ਵੀ ਮੈਂ ਸੱਚ ਬੋਲ ਰਹੀ ਹਾਂ?
ਹੁਣ ਤੂੰ ਕਿੰਨੇ ਮਰਜ਼ੀ ਡਰਾਮੇ ਕਰ ਲੈ, ਤੇਰੀ ਸਾਰੀ ਸੱਚਾਈ ਸਾਡੇ ਸਾਹਮਣੇ ਆ ਗਈ ਐ। ਨਾਲੇ ਨਾ ਸਾਰੀ ਅੱਗ ਇਹ ਕਿਤਾਬਾਂ ਨੇ ਲਾਈ ਹੋਈ ਐ। ਅੱਜ ਤੋਂ ਬਾਅਦ ਇਹ ਤੈਨੂੰ ਇਸ ਘਰੇ ਨਹੀਂ ਦਿਖਣਗੀਆਂ, ਨਾ ਹੁਣ ਤੂੰ ਪੜ੍ਹੇਗੀ ਤੇ ਨਾ ਕੋਈ ਪੇਪਰ ਦੇਵੇਂਗੀ।
ਰਾਜ,
ਮੈਂ ਤੈਨੂੰ ਇੱਕ ਵਾਰ ਕਹਿਦਾ ਤਾਂ ਕਹਿਦਾ, ਜੇ ਮੈਂ ਤੇਰੇ ਹੱਥ 'ਚ ਕਿਤਾਬ ਦੇਖ ਲਈ ਨਾ, ਮੇਰੇ ਤੋਂ ਬੁਰਾ ਕੋਈ ਨਹੀਂ ਫਿਰ।
ਪਰ ਰਾਜ, ਮੇਰੇ ਪੇਪਰ।
ਦੇਖ ਲੈ ਪੁੱਤ, ਕਿੰਨੀ ਢੀਠ ਆ, ਹਜੇ ਵੀ ਪੇਪਰ ਪੇਪਰ ਕਰੀ ਜਾਂਦੀ ਆ।
ਚੱਲ ਠੀਕ ਹੈ, ਦੇ ਲੈ ਪੇਪਰ। ਦੇ ਲੈ ਦੇ ਲੈ, ਪਰ ਦੇਂਗੀ ਆਪਦੇ ਪੇਕੀ ਜਾ ਕੇ। ਇਸ ਲਈ ਜੇ ਤੂੰ ਸਾਡੇ ਨਾਲ ਰਹਿਣਾ ਹੈ ਨਾ, ਤੈਨੂੰ ਉਹੀ ਕਰਨਾ ਪਊ ਜੋ ਤੈਨੂੰ ਅਸੀਂ ਕਹਾਂਗੇ। ਜੇ ਤੂੰ ਆ ਜਿੱਦਾਂ ਹੀ ਕਰਨੀਆਂ ਨੇ ਨਾ, ਫੇਰ ਤੂੰ ਆਪਣੇ ਪੇਕੇ ਜਾ ਸਕਦੀ ਐ, ਉਹ ਵੀ ਹਮੇਸ਼ਾ ਲਈ।